ਬਾਬਾ ਬੁੱਲ੍ਹੇ ਸ਼ਾਹ ਜੀ ਨੇ ਕੁੱਤਿਆਂ ਦੀ ਸਿਫਤ ਕੀਤੀ ਤੇ ਬੜੀ ਨਿਮਰਤਾ ਦੇ ਨਾਲ ਆਪਣੇ ਆਪ ਨੂੰ ਨੀਵਾਂ ਤੇ ਕੁੱਤਿਆਂ ਨੂੰ ਉੱਪਰ ਕਿਹਾ। ਬਾਬਾ ਜੀ ਫਰਮਾਉਂਦੇ ਨੇ ਕਿ ਬੁੱਲ੍ਹਿਆ, ਰਾਤੀਂ ਜਾਗੇਂ ਕਰੇਂ ਇਬਾਦਤ, ਰਾਤੀਂ ਜਾਗਣ ਕੁੱਤੇ ਤੈਥੋਂ ਉੱਤੇ। ਰਾਤੀਂ ਭੌਂਕਣੋਂ ਬਸ ਨਾ ਕਰਦੇ, ਦਿਨੀਂ ਜਾ ਰੂੜੀ ਤੇ ਸੁੱਤੇ ਤੈਥੋਂ ਉੱਤੇ। ਖਸਮ ਆਪਣੇ ਦਾ ਦਰ ਨਾ ਛੱਡਦੇ, ਭਾਵੇਂ ਵੱਜਣ ਸੌ ਸੌ ਜੁੱਤੇ ਤੈਥੋਂ ਉੱਤੇ। ਬੁੱਲ੍ਹੇ ਸ਼ਾਹ ਉੱਠ ਯਾਰ ਮਨਾ ਲੈ, ਨਹੀਂ ਤੇ ਬਾਜ਼ੀ ਲੈ ਗਏ ਕੁੱਤੇ ਤੈਥੋਂ ਉੱਤੇ, ਨਹੀਂ ਤੇ ਬਾਜ਼ੀ ਲੈ ਗਏ ਕੁੱਤੇ ਤੈਥੋਂ ਉੱਤੇ। ਚਿੱਟੀ ਚਾਦਰ ਲਾਹ ਸੁੱਟ ਕੁੜੀਏ, ਪਹਿਨ ਫਕੀਰਾਂ ਦੀ ਲੋਈ। ਚਿੱਟੀ ਚਾਦਰ ਦਾਗ ਲੱਗ ਜਾਵੇਗਾ, ਲੋਈ ਦਾਗ ਨਾ ਕੋਈ। ਜੇ ਕੋਈ ਅੰਦਰ ਬੋਲੇ ਚੱਲੇ, ਜਾਤ ਅਸਾਡੀ ਹੋਈ। ਜਿਸ ਦੇ ਨਾਲ ਮੈਂ ਨੇਹੁ ਲਗਾਇਆ, ਉਹੋ ਜਿਹੀ ਮੈਂ ਹੋਈ। ਤਖਤ ਹਜ਼ਾਰੇ ਲੈ ਚੱਲ ਬੁੱਲ੍ਹਿਆ, ਸਿਆਲਾ ਮਿਲੇ ਨਾ ਢੋਈ। ਰਾਂਝਾ ਰਾਂਝਾ ਕਰਦੀ ਨੀ ਮੈਂ, ਆਪੇ ਰਾਂਝਾ ਹੋਈ। ਸੱਦੋ ਨੀ ਮੈਨੂੰ ਧੀਦੋ ਰਾਂਝਾ, ਹੀਰ ਨਾ ਆਖੋ ਕੋਈ। ਸੱਦੋ ਨੀ ਮੈਨੂੰ ਧੀਦੋ ਰਾਂਝਾ, ਹੀਰ ਨਾ ਆਖੋ ਕੋਈ। ਭੁੱਖੇ ਰਹਿ ਕੇ ਰੱਬ ਨਾ ਮਿਲਿਆ, ਭੁੱਖੇ ਰਹਿ ਕੇ ਰੱਬ ਨਾ ਮਿਲਿਆ, ਥੱਕ ਹਾਰ ਕੇ ਬਹਿ ਗਏ ਬੁੱਲ੍ਹਿਆ। ਮਸਤੀ ਦੇ ਵਿੱਚ ਉਮਰ ਗੁਜ਼ਰ ਗਈ, ਦੁਨੀਆ ਦੇ ਵਿੱਚ ਖੋ ਗਏ ਬੁੱਲ੍ਹਿਆ। ਤੇ ਦਿਨ ਲੰਘ ਗਏ ਨੇ ਸੁੱਖਾਂ ਵਾਲੇ, ਦਿਨ ਲੰਘ ਗਏ ਨੇ ਸੁੱਖਾਂ ਵਾਲੇ, ਹੁਣ ਗਮਾਂ ਦੀ ਆ ਗਈ ਰਾਤ ਵੇ ਬੁੱਲ੍ਹਿਆ। ਕਿ ਕੱਲੀ ਜਾਨ ਤੇ ਘੁੱਪ ਹਨੇਰਾ, ਕੱਲੀ ਜਾਨ ਤੇ ਘੁੱਪ ਹਨੇਰਾ, ਸੰਗੀ ਛੱਡ ਗਏ ਰਾਹ ਵਿੱਚ ਵੇ ਬੁੱਲ੍ਹਿਆ, ਸੰਗੀ ਛੱਡ ਗਏ ਰਾਹ ਵਿੱਚ ਵੇ ਬੁੱਲ੍ਹਿਆ। ਅੰਦਰ ਮੇਰੇ ਦੁੱਖ ਪਏ ਵਸਣ, ਬਾਹਰ ਕੱਢਾਂ ਤੇ ਉੱਜੜ ਜਾਵਾਂ। ਲੋਕੀ ਮਾਰਨ ਰੂਹ ਨੂੰ ਤਮਾਚੇ, ਰੱਬ ਸੋਹਣਿਆ ਹੁਣ ਕਿੱਧਰ ਜਾਵਾਂ। ਲੜ ਫੜ ਕੇ ਆਰਜ਼ੀ ਵਾਲਾ, ਗਮਾਂ ਤੇ ਸਬਰ ਦੀ ਚਾਦਰ ਪਾਵਾਂ। ਗੱਲਾਂ ਕਰਦੇ ਸੜਨ ਲੋਕੀ, ਤੇ ਇਹਨਾਂ ਲੋਕਾਂ ਤੋਂ ਮੈਂ ਸਦਕੇ ਜਾਵਾਂ, ਇਹਨਾਂ ਲੋਕਾਂ ਤੋਂ ਮੈਂ ਸਦਕੇ ਜਾਵਾਂ।
ਜਿਹੜੀਆਂ ਗੁੱਡੀਆਂ ਆਪੇ ਉੱਡੀਆਂ, ਕਦੀ ਨਾ ਚੜ੍ਹਨ ਉਚਾਈਆਂ, ਉਹੀ ਗੁੱਡੀਆਂ ਚੰਗੀਆਂ ਉੱਡੀਆਂ, ਜਿਹੜੀਆਂ ਸਾਈਆਂ ਆਪ ਚੜ੍ਹਾਈਆਂ, ਜਿਹੜੀਆਂ ਸਾਈਆਂ ਆਪ ਚੜ੍ਹਾਈਆਂ। ਜੇ ਮੈਂ ਤੈਨੂੰ ਅੰਦਰ ਢੂੰਡਾਂ ਤੇ ਫਿਰ ਮਕਾਇਤ ਜਾਣਾ, ਜੇ ਮੈਂ ਤੈਨੂੰ ਬਾਹਰ ਢੂੰਡਾਂ ਤੇ ਮੇਰੇ ਅੰਦਰ ਕੌਣ ਸਮਾਣਾ। ਸਭ ਕੁਝ ਤੂੰ ਐਂ, ਸਭ ਵਿੱਚ ਤੂੰ ਐਂ, ਸਭ ਤੋਂ ਪਾਕ ਪਛਾਣਾ। ਮੈਂ ਵੀ ਤੂੰ ਆਂ, ਤੂੰ ਵੀ ਮੈਂ ਆਂ, ਵਤ ਬੁੱਲ੍ਹਾ ਕੌਣ ਨਿਮਾਣਾ, ਵਤ ਬੁੱਲ੍ਹਾ ਕੌਣ ਨਿਮਾਣਾ। ਜਾਂ ਮੈਂ ਸਬਕ ਇਸ਼ਕ ਦਾ ਪੜ੍ਹਿਆ, ਜਾਂ ਮੈਂ ਸਬਕ ਇਸ਼ਕ ਦਾ ਪੜ੍ਹਿਆ, ਮਸਜਿਦ ਕੋਲੋਂ ਜਿਊੜਾ ਡਰਿਆ, ਡੇਰੇ ਜਾ ਠਾਕਰ ਦੇ ਵੜਿਆ, ਜਿੱਥੇ ਵੱਜਦੇ ਨਾਦ ਹਜ਼ਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਜਾਂ ਮੈਂ ਰਮਜ਼ ਇਸ਼ਕ ਦੀ ਪਾਈ, ਮੈਨਾ ਤੋਤਾ ਮਾਰ ਗਵਾਈ, ਅੰਦਰ ਬਾਹਰ ਹੋਈ ਸਫ਼ਾਈ, ਜਿੱਤ ਵੱਲ ਵੇਖਾਂ ਯਾਰੋ ਯਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਹੀਰ ਰਾਂਝੇ ਦੇ ਹੋ ਗਏ ਮੇਲੇ, ਭੁੱਲੀ ਹੀਰ ਢੂੰਡੇਂਦੀ ਬੇਲੇ, ਰਾਂਝਾ ਯਾਰ ਬੁੱਕਲ ਵਿੱਚ ਖੇਲੇ, ਮੈਨੂੰ ਸੁੱਧ ਰਹੀ ਨਾ ਸਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਵੇਦ ਕੁਰਾਨਾਂ ਪੜ੍ਹ ਪੜ੍ਹ ਥੱਕੇ, ਸਜਦੇ ਕਰਦਿਆਂ ਘਸ ਗਏ ਮੱਥੇ, ਨਾ ਰੱਬ ਤੀਰਥ ਨਾ ਰੱਬ ਮੱਕੇ, ਜਿਸ ਪਾਇਆ ਤਿਸ ਨੂਰ ਅਨਵਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਫੂਕ ਮੁਸੱਲਾ ਭੰਨ ਸੁੱਟ ਲੋਟਾ, ਨਾ ਫੜ ਤਸਬੀਹ ਕਾਸਾ ਸੋਟਾ, ਆਸ਼ਿਕ ਕਹਿੰਦੇ ਦੇ ਦੇ ਹੋਕਾ, ਤਰਕ ਹਲਾਲੋਂ ਖਾ ਮੁਰਦਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਉਮਰ ਗਵਾਈ ਵਿੱਚ ਮਸੀਤੀਂ, ਅੰਦਰ ਭਰਿਆ ਨਾਲ ਪਲੀਤੀਂ, ਕਦੇ ਨਮਾਜ਼ ਤੌਹੀਦ ਨਾ ਕੀਤੀ, ਹੁਣ ਕੀ ਕਰਨਾ ਏ ਸ਼ੋਰ ਪੁਕਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਇਸ਼ਕ ਭੁਲਾਇਆ ਸਜਦਾ ਤੇਰਾ, ਹੁਣ ਕਿਉਂ ਐਵੇਂ ਪਾਵੇਂ ਝੇੜਾ, ਬੁੱਲ੍ਹਾ ਹੁੰਦਾ ਚੁੱਪ ਬਥੇਰਾ, ਇਸ਼ਕ ਕਰੇਂਦਾ ਮਾਰੋ ਮਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਮੋਤੀ ਚੋਗ ਜਿਨ੍ਹਾਂ ਦੀ ਹੋਵੇ, ਮੋਤੀ ਚੋਗ ਜਿਨ੍ਹਾਂ ਦੀ ਹੋਵੇ, ਉਹ ਨੀ ਚੁਗਦੇ ਦਾਣੇ, ਕਰਮ ਜਿਨ੍ਹਾਂ ਤੇ ਕਰ ਗਏ ਮੁਰਸ਼ਿਦ, ਉਹ ਕਮਲੇ ਹੋਣ ਸਿਆਣੇ, ਉਹ ਕਮਲੇ ਹੋਣ ਸਿਆਣੇ।
ਸੋਹਣੀ ਸੂਰਤ ਤੇ ਆਸ਼ਿਕ ਹੋਣਾ, ਇਹ ਕਿਹੜੀ ਵਡਿਆਈ? ਆਸ਼ਿਕ ਬਣ ਤੂੰ ਉਸ ਸੋਹਣੇ ਦਾ, ਜਿਸ ਨੇ ਇਹ ਸ਼ਕਲ ਬਣਾਈ, ਜਿਸ ਨੇ ਇਹ ਸ਼ਕਲ ਬਣਾਈ। ਜਦ ਸਭ ਸਹੀਆਂ ਟੁਰ ਜਾਣਗੀਆਂ, ਫਿਰ ਉੱਥੇ ਮੂਲ ਨਾ ਆਉਣਗੀਆਂ, ਨਾ ਚਰਖੇ ਮੂਲ ਨਾ ਡਾਹੁਣਗੀਆਂ। ਤੇਰਾ ਤ੍ਰਿੰਜਣ ਪਿਆ ਵੀਰਾਨ ਕੁੜੇ, ਕਰ ਕੱਤਣ ਦੇ ਵੱਲ ਧਿਆਨ ਕੁੜੇ, ਕਰ ਕੱਤਣ ਦੇ ਵੱਲ ਧਿਆਨ ਕੁੜੇ। ਕਰ ਮਾਣ ਨਾ ਹੁਸਨ ਜਵਾਨੀ ਦਾ, ਪਰਦੇਸ ਨਾ ਰਹਿਣ ਸੈਲਾਨੀ ਦਾ, ਕੋਈ ਦੁਨੀਆ ਝੂਠੀ ਫਾਨੀ ਦਾ, ਨਾ ਰਹਿਸੀ ਨਾਮ ਨਿਸ਼ਾਨ ਕੁੜੇ, ਕਰ ਕੱਤਣ ਦੇ ਵੱਲ ਧਿਆਨ ਕੁੜੇ। ਇੱਕ ਔਖਾ ਵੇਲਾ ਆਵੇਗਾ, ਸਭ ਸਾਕ ਸੈਣ ਭੱਜ ਜਾਵੇਗਾ, ਕਰ ਮਦਦ ਪਾਰ ਲੰਘਾਵੇਗਾ, ਉਹ ਬੁੱਲ੍ਹੇ ਦਾ ਸੁਲਤਾਨ ਕੁੜੇ, ਕਰ ਕੱਤਣ ਦੇ ਵੱਲ ਧਿਆਨ ਕੁੜੇ, ਕਰ ਕੱਤਣ ਦੇ ਵੱਲ ਧਿਆਨ ਕੁੜੇ।